3 ਸਾਲ ਦੀ ਜਿਹੜੀ ਪ੍ਰੋਗਰੈਸ ਆ, ਉਹ 7-8 ਮਹੀਨਿਆਂ 'ਚ ਕਰ ਦਿੱਤੀ।
ਨਿਸ਼ਾਨ ਭਾਈ ਇਦਾਂ ਦੇ ਨੇ ਨਾ, ਇਹ ਖੁਦ ਇੰਟਰਸਟ ਲੈਂਦੇ ਨੇ। ਤੁਸੀਂ ਕਿਸੇ ਵੀ ਟਾਈਮ ਫੋਨ ਕਰੋ, ਜੇ ਤੁਹਾਨੂੰ ਲੋੜ ਪੈਂਦੀ ਹੈ ਨਾ ਕਿ ਸਰ ਆਹ ਕੰਮ ਨਹੀਂ ਹੋ ਰਿਹਾ ਜੀ ਤੁਹਾਡਾ, ਨਿਸ਼ਾਨ ਭਾਈ ਨਾਲੇ ਆ ਜਾਂਦੇ ਨੇ। ਨਿਸ਼ਾਨ ਕੰਮ ਕਰਦੇ ਆ। ਇਸ ਸਰਪੰਚ ਆਉਣ ਤੋਂ ਪਹਿਲਾਂ ਵੀ ਆਪਣੇ ਪਿੰਡ ਦਾ ਸੁਧਾਰ ਲਈ ਹੀ ਕੰਮ ਕਰਦੇ ਨੇ।
ਇਹਨਾਂ ਨੇ ਤੁਹਾਨੂੰ ਨਾ ਜਾਣੀ ਹੀਰਾ ਬਣਾ ਦਿੱਤਾ ਸਭ ਕੁਝ ਜਾਣੀ ਕਿ ਪਿੰਡ ਦੇ ਵਿੱਚ ਤੁਸੀਂ ਦੇਖੋ ਜਾ ਕੇ, ਮੈਂ ਨਾਲ ਚੱਲ ਜਾਂਦਾ ਆ, ਕਿਸੇ ਪਾਸੇ ਕੰਪਲੀਟ ਨਹੀਂ ਕੋਈ।
ਜੀ।
ਅਸੀਂ ਖੇਤ ਵਿੱਚ ਇੱਥੇ ਰਹਿ ਰਹੇ ਹਾਂ। ਕੱਚੇ ਰਸਤੇ ਸੀ ਸਾਡੇ ਘਰ, ਜਿਹੜੇ ਪ੍ਰਾਹੁਣੇ ਵੀ ਨਹੀਂ ਆਉਂਦੇ ਸੀ, ਤੇ ਹੁਣ ਜਦੋਂ ਪੱਕੇ ਰਸਤੇ ਬਣ ਗਏ ਤੇ ਸਾਡੇ ਪ੍ਰਾਹੁਣੇ ਵੀ ਆਉਣ ਪਏ। ਜੇ ਨਿਸ਼ਾਨ ਵੀਰ ਜੀ ਨੇ ਆ ਕੇ ਸਾਡੇ ਚਾਰ ਚੰਨ ਲਾਤੇ ਭਾਜੀ।
ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੀ ਧਰਤੀ ਦੇ ਉੱਪਰ ਵਸਿਆ ਹੋਇਆ NAWANSHAHR, NAWANSHAHR ਬਲਾਕ ਦੀ ਜੇ ਗੱਲ ਕਰੀਏ, NAWANSHAHR ਬਲਾਕ ਦੇ ਵਿੱਚ ਵਸਿਆ ਹੋਇਆ ਪਿੰਡ ਭੀਣ। ਪਿੰਡ ਭੀਣ ਦੀ ਜਦੋਂ ਫੇਰੀ ਮਾਰੀ ਤਾਂ ਪਿੰਡ ਦੇ ਕੰਮਾਂ ਵਿਕਾਸ ਨੂੰ ਵੇਖਿਆ ਤੇ ਕੰਮਾਂ ਨੂੰ ਵੇਖਦੇ ਹੋਏ ਆਪ ਮੁਹਾਰੇ ਨਗਰ ਨਿਵਾਸੀ ਜੋ ਕਹਿ ਰਹੇ ਹਨ, ਉਹ ਆਪ ਜੀ ਦੇ ਰੂਬਰੂ ਕਰਵਾਵਾਂਗੇ। ਉਹਦੇ ਨਾਲ ਹੀ ਸਾਡੇ ਨਾਲ ਹੀ ਬੈਠੇ ਨੇ ਸਰਪੰਚ ਸਾਹਿਬਾਨ ਨਿਸ਼ਾਨ ਵੀਰ ਸਿੰਘ ਜੀ ਦੇ ਨਾਲ ਵੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ। ਨਿਸ਼ਾਨ ਵੀਰ ਸਿੰਘ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਵੀਰਾ ਜੀ, ਕਿਹੜੇ ਸਮੇਂ ਦੇ ਦੌਰਾਨ ਜਦੋਂ ਇਲੈਕਸ਼ਨ ਹੋਈ, ਇਲੈਕਸ਼ਨ ਹੁੰਦਿਆਂ ਸਾਰ ਹੀ ਮਨ ਦੇ ਅੰਦਰ ਪਿੰਡ ਦੇ ਵਿਕਾਸ ਨੂੰ ਲੈ ਕੇ ਪਹਿਲਾ ਨਿਰਣਾ ਕੀ ਆਇਆ ਜੀ?
ਦੇਖੋ ਜੀ, ਜਦੋਂ ਮੈਂ ਆਪਣੀ ਗ੍ਰੈਜੂਏਸ਼ਨ ਕਰਕੇ ਆਇਆ ਤੇ ਮੈਂ ਪਿੰਡ ਦੇ ਕਈ ਕੰਮ ਦੇਖੇ ਜਿਹੜੇ ਪੈਂਡਿੰਗ ਪਏ ਸੀ, ਜਿਹੜੇ ਹੋਣ ਵਾਲੇ ਸੀ।
ਜੀ। ਜੀ।
ਮੈਂ ਇਹ ਸੋਚਿਆ ਕਿ ਸਾਡਾ ਪਿੰਡ ਅਜੇ ਗਲੀਆਂ ਨਾਲੀਆਂ ਤੋਂ ਨਹੀਂ ਉੱਠਿਆ, ਉਹਨਾਂ ਨੇ ਤਰੱਕੀ ਕੀ ਕਰਨੀ ਹੈ?
ਜੀ।
ਤੇ ਮੈਂ ਸੋਚਿਆ ਕਿ ਚਲੋ ਜੇ ਮੈਨੂੰ ਮੌਕਾ ਮਿਲਿਆ, ਮੈਨੂੰ ਲੋਕਾਂ ਨੇ ਚਾਹਿਆ, ਮੈਂ ਸੁਧਾਰ ਕਰਾਊਂਗਾ।
ਜੀ।
ਜਦੋਂ ਵੋਟਾਂ ਸੀ, ਵੋਟਾਂ ਤੋਂ ਜੀ ਮੈਂ 2-3 ਮਹੀਨੇ ਪਹਿਲਾਂ ਹੀ ਜਿਹੜੇ ਕੰਮ ਹੈ ਮੈਂ ਸ਼ੁਰੂ ਕਰਵਾਤੇ ਸੀਗੇ।
ਜੀ। ਜੀ।
ਚਾਹੇ ਕਿਸੇ ਤਰੀਕੇ ਨਾਲ ਕਰਵਾਏ, ਮੈਂ ਸ਼ੁਰੂ ਕਰਵਾ ਕੇ ਲੋਕਾਂ ਅੱਗੇ ਅਪੀਲ ਕੀਤੀ, ਤੁਸੀਂ ਮੌਕਾ ਦਿਓ। ਇੱਕ ਲੋਕ ਵੀ ਬਹੁਤ ਖੁਸ਼ ਆਏ, ਦੋ ਨੌਜਵਾਨ, ਇੱਕ ਲੋਕਾਂ ਮਤਲਬ ਲੋਕਾਂ ਦੀ ਇੱਕ ਇੱਛਾ ਸੀ ਕਿ ਸਰਪੰਚ ਮੈਂ ਬਣਾ।
ਜੀ। ਜੀ।
ਉਹਨਾਂ ਦੀ ਇੱਛਾ, ਫਿਰ ਚਲੋ ਮੈਂ ਵੀ ਸੋਚਿਆ ਕਿ ਨਹੀਂ ਠੀਕ ਹੈ, ਇਸ ਚੀਜ਼ ਤੇ ਪਹਿਰਾ ਦੇਣਾ ਚਾਹੀਦਾ। ਤੇ ਮੈਂ ਇਸ ਚੀਜ਼ ਨੂੰ ਸੋਚਿਆ ਜੀ ਤੇ ਇਲੈਕਸ਼ਨ ਲੜੀ।
ਜੀ।
ਇਲੈਕਸ਼ਨ ਲੜ ਕੇ ਜੋ ਲੋਕਾਂ ਨਾਲ ਵਾਅਦਾ, ਇੱਕ ਲੋਕਾਂ ਨੇ ਮੈਨੂੰ ਬਹੁਤ ਬਹੁਮਤ ਨਾਲ ਜਿਤਾਇਆ, ਬਹੁਤ ਚੰਗੀ ਲੀਡ ਨਾਲ ਜਿਤਾਇਆ।
ਜੀ।
ਸਾਡੇ ਪਿੰਡ 2500 ਵੋਟ ਹੈ ਜੀ ਤੇ 1700 ਵੋਟ ਪੋਲ ਹੋਈ ਹੈ ਜੀ।
ਜੀ।
ਮੈਂ 1300 ਵੋਟ ਤੇ ਜਿੱਤਿਆ ਜੀ।
ਜੀ। ਬਹੁਤ ਵੱਡੀ ਪ੍ਰਾਪਤੀ ਕਹੀ ਜਾ ਸਕਦੀ ਹੈ।
ਮਤਲਬ ਇੱਕ ਤਰਫਾ ਹੀ ਹੋਇਆ ਜੀ ਕੰਮ।
ਜੀ।
ਤੇ ਮੈਂ ਫਿਰ ਸੋਚ ਲਿਆ, ਮੈਂ ਕਿਹਾ ਪਿੰਡ ਦਾ ਇਹੋ ਜਿਹਾ ਕੰਮ ਨਹੀਂ ਜੀ ਜਿਹੜਾ ਮੈਂ ਛੱਡਣਾ, ਸਾਰੇ ਕੰਮ ਕਰਨੇ, ਇੱਕ ਪਿੰਡ ਨੂੰ, ਇੱਕ ਨਗਰ ਨੂੰ ਸੋਨੇ ਦੀ ਚਿੜੀ 'ਚ ਬਦਲਣਾ, ਚਾਹੇ ਕਿਸ ਤਰ੍ਹਾਂ ਵੀ ਬਦਲਾਂ।
ਜੀ। ਜੀ। ਜੀ।
ਨਿਸ਼ਾਨਵੀਰ ਸਿੰਘ ਜੀ, ਕਈ ਵਾਰੀ ਸਰਪੰਚੀ ਜਿੱਤਣ ਤੋਂ ਬਾਅਦ ਕਈ ਮਸਲੇ ਪਾਰਟੀਬਾਜ਼ੀ ਨੂੰ ਲੈ ਕੇ ਸਾਹਮਣੇ ਨਿਖੜ ਕੇ ਆਉਂਦੇ ਆ ਕਿ ਇਸ ਮੁਹੱਲੇ ਦਾ ਕੰਮ ਕਰਨਾ, ਇਸ ਮੁਹੱਲੇ ਦਾ ਨਹੀਂ ਕੰਮ ਕਰਨਾ। ਕਦੇ ਇਦਾਂ ਦੇ ਮਨ ਦੇ ਵਿੱਚ ਵਿਚਾਰ ਤਾਂ ਨਹੀਂ ਪੈਦਾ ਹੋਏ?
ਨਹੀਂ ਨਹੀਂ ਜੀ।
ਜੀ।
ਸਾਡਾ ਪਿੰਡ ਜੀ ਉੱਦਾਂ ਹੈ ਸਾਰਾ ਇਕੱਠਮੱਠ, ਸਾਰਾ ਇਕੱਠਾ ਹੈ।
ਜੀ। ਜੀ।
ਤੁਸੀਂ ਯਕੀਨ ਮੰਨੋ, ਮੈਂ ਦੋ ਦੋ ਪਾਸੇ ਕੰਮ ਚਲਾਏ ਹੁੰਦੇ ਸੀ, ਚਾਹੇ ਇੱਕ ਪਾਸੇ ਨਰੇਗਾ ਚੱਲਦੀ ਆ, ਇੱਕ ਪਾਸੇ ਪੰਚਾਇਤ ਦਾ ਚੱਲਦਾ, ਜਾਂ ਦੋ ਪਾਸੇ ਵੀ ਪੰਚਾਇਤ ਦਾ ਕੰਮ ਚੱਲਦਾ।
ਜੀ। ਜੀ।
ਇੱਦਾਂ ਵੀ ਸਾਡੇ ਕੰਮ ਚੱਲੇ ਆ। ਜਿੱਦਾਂ ਉਹਨੂੰ ਪਤਾ ਹੈ, ਉਹਨਾਂ ਨੂੰ ਮੇਰੇ ਤੇ ਵਿਸ਼ਵਾਸ ਹੈ ਜੀ ਕਿ ਉਹ ਇੱਦਾਂ ਨਹੀਂ ਸੋਚਦੇ ਕਿ ਇੱਧਰ ਕੰਮ ਚਲਾ ਦਿੱਤਾ, ਸਾਰੇ ਪੈਸੇ ਇੱਧਰ ਲਾ ਦੇਣੇ ਆ, ਸਾਡੇ ਕੋਲ ਪੈਸੇ ਨਹੀਂ ਹੋਣੇ, ਇੱਧਰ ਕੰਮ ਨਹੀਂ ਚੱਲਣਾ।
ਜੀ। ਜੀ।
ਦੇਖੋ ਜੀ, ਮੇਰੇ ਤੋਂ ਜੇ ਪੈਸੇ ਮੁੱਕ ਜਾਣ, ਮੈਂ 10 ਲੱਖ ਰੁਪਏ ਫਾਈਨਾਂਸ ਮਿਨਿਸਟਰ ਕੋਲ ਲੈ ਆਉਣਾ, 10 ਲੱਖ ਰੁਪਈਆ ਮੈਂ ਸਿਹਤ ਮੰਤਰੀ ਕੋਲ ਲੈ ਆਉਣਾ।
ਜੀ, ਵੈਰੀ ਗੁੱਡ। ਯਾਨੀ ਕਿ ਜੀ ਜੀ।
ਠੀਕ ਨਹੀਂ ਗੱਲ? ਤੁਸੀਂ ਯਕੀਨ ਮੰਨੋ, ਇਹ ਲੋਕਾਂ ਨੇ ਨਾ ਗੱਲ ਉੱਦਾਂ ਸਮਝਣੀ ਹੈ। ਮੈਂ ਸੀਐਮ ਸਾਹਿਬ ਨੂੰ ਇੱਕ ਚਿੱਠੀ ਲਿਖੀ ਕਿ ਮੈਨੂੰ ਜਿਹੜੀ ਆਪਾਂ ਕਲੋਨੀ ਦੇਖ ਕੇ ਆਏ ਆ, ਜਿਹੜੀ 20 ਸਾਲ ਤੋਂ ਬਣੀ ਨਹੀਂ, ਮੈਂ ਸੀਐਮ ਸਾਹਿਬ ਨੂੰ ਚਿੱਠੀ ਲਿਖੀ, ਮੈਂ ਲੋਕਾਂ ਦਾ ਦਰਦ ਦੱਸਿਆ, ਉਹਨਾਂ ਨੇ ਮੈਨੂੰ ਪੀਏ ਦਾ ਫੋਨ ਆ ਗਿਆ ਉਹਨਾਂ ਦੇ, ਕਹਿੰਦੇ ਕਿ ਚੰਡੀਗੜ੍ਹ ਇੰਨਾ ਟਾਈਮ ਆ, ਤੁਸੀਂ ਆ ਜਾਓ।
ਜੀ। ਜੀ।
ਮੈਂ ਉੱਥੇ ਗਿਆ, ਸੀਐਮ ਸਾਹਿਬ ਨਾਲ ਸਾਰੀ ਗੱਲਬਾਤ ਕੀਤੀ, ਉਹਨਾਂ ਨੇ ਮੈਨੂੰ 20 ਲੱਖ ਰੁਪਏ ਜੀ ਇਸ ਕੰਮ ਨੂੰ ਦੇ ਦਿੱਤਾ।
ਜੀ, ਬਹੁਤ ਵੱਡੀ ਪ੍ਰਾਪਤੀ ਹੈ, ਕਿਉਂਕਿ ਇੱਕ ਨੌਜਵਾਨ ਹੋਣ ਦੇ ਸਦਕਾ ਇਹ ਸਰਕਾਰ ਤੱਕਰ ਅਪਰੋਚ ਕਰਨੀ, ਨਹੀਂ ਤਾਂ ਸਰਪੰਚ ਸਾਹਿਬ ਦੇਖੀਏ ਆਪਾਂ ਬਹੁਤ ਵਾਰੀ ਸਰਪੰਚ ਛੋਟੇ ਅਦਾਰੇ ਦੇ ਵਿੱਚ ਸਮਾਂ ਗੁਜ਼ਾਰ ਦਿੰਦਾ, ਤੇ ਮੈਂ ਵੇਖਿਆ ਪਿੰਡ ਦੇ ਵਿੱਚ ਵਿਕਾਸ ਨੂੰ ਲੈ ਕੇ ਕਾਫੀ ਵੱਡੇ ਰਕਮਾਂ ਜਿਹੜੀਆਂ ਆਈਆਂ ਹੈਗੀਆਂ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਨੌਜਵਾਨਾਂ ਦੇ ਪ੍ਰਤੀ ਕੀ ਮੈਸੇਜ ਹੈ?
ਨੌਜਵਾਨਾਂ ਪ੍ਰਤੀ ਜੀ ਇਹੀ ਮੈਸੇਜ ਆ, ਜੋ ਨਾ ਚਲੋ ਹੁਣ ਆਪਾਂ ਪਾਰਟੀਬਾਜ਼ੀ ਦੀ ਗੱਲ ਨਹੀਂ ਕਰਦੇ, ਪਰ ਜੋ ਪੁਰਾਣੀਆਂ ਪਾਰਟੀਆਂ ਨੇ ਸਾਡਾ ਨੌਜਵਾਨ ਇੱਕ ਇੰਸਟਾਗ੍ਰਾਮ, ਫੇਸਬੁੱਕ, ਰੀਲਾਂ ਜੋਗਾ ਛੱਡਤਾ, ਨਸ਼ਿਆਂ ਜੋਗਾ ਛੱਡਤਾ।
ਜੀ। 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 ਜੀ।
ਜੇ ਸਾਡੇ ਨੌਜਵਾਨ ਕੋਲ ਪੜ੍ਹਾਈ ਸੀ ਤੇ ਜੋਬਾਂ ਹੈ ਨਹੀਂ ਸੀ, ਜੇ ਸਾਡੇ ਨੌਜਵਾਨਾਂ ਕੋਲ ਆਈਡੀਆ ਸੀ, ਫੰਡ ਹੈ ਨਹੀਂ ਸੀ ਸਰਕਾਰ ਕੋਲ।
ਜੀ। ਜੀ।
ਮੈਂ ਜੀ ਹੁਣ ਆਪਣੇ ਨੌਜਵਾਨਾਂ ਵਾਸਤੇ ਜੋ ਮੈਂ ਕਰਦਾ ਪਿਆ, ਸਰਦਾਰ ਭਗਤ ਸਿੰਘ ਮਾਨ, ਭਗਵੰਤ ਮਾਨ ਨੇ, ਸਰਦਾਰ ਭਗਵੰਤ ਮਾਨ ਨੇ ਇੱਕ ਮੰਨ ਲਓ ਸਾਡੇ NAWANSHAHR ਹਲਕੇ ਨੂੰ 30 ਗਰਾਊਂਡ ਦਿੱਤੀਆਂ, ਉਹਦੇ ਵਿੱਚ ਭੀਣ ਦਾ ਵੀ ਨਾਮ ਹੈ।
ਜੀ। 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 ਬਹੁਤ ਵੱਡੀ ਪ੍ਰਾਪਤੀ
ਬਿਲਕੁਲ ਜੀ। ਤੇ 50 ਲੱਖ ਰੁਪਈਆ ਮੈਂ ਭੀਣ ਵਾਸਤੇ ਪਾਸ ਕਰਾਇਆ ਸਟੇਡੀਅਮ ਬਣਾਉਣ ਨੂੰ ਜੀ।
ਜੀ, ਕਿਉਂਕਿ ਮੁੱਖ ਮੰਤਰੀ ਪੰਜਾਬ ਜਦੋਂ ਵੀ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਨਗਰ KATKAR KALAN ਦੇ ਵਿੱਚ ਆਉਂਦੇ ਹੈ, ਅਕਸਰ ਉਹ ਨੌਜਵਾਨ ਸਰਪੰਚਾਂ ਨੂੰ ਵੀ ਬੜਾ ਪਿਆਰ ਕਰਦੇ ਹੈ।
ਬਿਲਕੁਲ ਜੀ,
ਉਹਨਾਂ ਦੀ ਇੱਛਾ ਹੁੰਦੀ ਕਿ ਨੌਜਵਾਨ ਯੂਥ ਅੱਗੇ ਆਵੇ। ਇਹ ਪਿੰਡ ਭੀਣ ਦੇ ਲਈ ਵੀ ਬਹੁਤ ਵੱਡੀ ਪ੍ਰਾਪਤੀ ਹੈ ਕਿ ਗਰਾਊਂਡ ਦੇ ਲਈ ਲੱਖਾਂ ਦੇ ਵਿੱਚ ਰੁਪਈਆ ਲੈ ਕੇ ਆਣਾ। ਇਹ ਸਰਪੰਚ ਸਾਹਿਬ ਇੱਕ ਚੀਜ਼ ਦੇਖੋ ਕਲੀਅਰ ਹੈ, ਜਿਹੜਾ ਨੌਜਵਾਨ ਹੈ, ਅੱਜ ਦਾ ਯੂਥ ਹੈ, ਉਹੀ ਦੇਸ਼ ਦਾ ਭਵਿੱਖ ਹੈ।
ਬਿਲਕੁਲ ਬਿਲਕੁਲ ਜੀ,
ਨੌਜਵਾਨ ਹੀ ਇਸ ਦੇਸ਼ ਨੂੰ ਅੱਗੇ ਲੈ ਕੇ ਜਾਏਗਾ। ਪਿੰਡ ਦੇ ਵਿੱਚ ਬੜੀ ਸ਼ਲਾਘਾ ਹੁੰਦੀ ਹੋਵੇਗੀ ਜਦੋਂ ਇੰਨਾ ਰੁਪਈਆ ਪਿੰਡ ਦੇ ਵਿੱਚ ਲੈ ਕੇ ਆਣਾ।
ਬਿਲਕੁਲ ਜੀ।
ਜੀ ਜੀ।
ਪੈਸਾ ਨਹੀਂ ਜੀ ਪਿੰਡ ਦੇ ਵਿੱਚ ਮੁੱਕਣ ਦੇਣਾ।
ਜੀ।
ਮੈਂ ਜੀ ਪੁਰਾਣੇ ਸਰਪੰਚਾਂ ਨੂੰ ਵੀ ਨਹੀਂ ਕਹਿੰਦਾ ਉਹਨਾਂ ਨੇ ਕੰਮ ਨਹੀਂ ਕੀਤੇ, ਚਲੋ ਸਾਰੇ ਆਪਣੇ ਆਪਣੀ ਜਗ੍ਹਾ ਸਹੀ ਸੀ, ਪਰ ਇੱਕ ਦਿੱਕਤ ਪਤਾ ਕਿੱਥੇ ਹੈ ਜੀ?
ਜੀ। ਕਰਦੇ ਆ। ਜੀ ਜੀ। ਜੀ।
ਕਈਆਂ ਸਰਪੰਚਾਂ ਨੂੰ ਸਰਪੰਚ ਦੀ ਪਾਵਰ ਨਹੀਂ ਪਤਾ ਜੀ ਕੀ ਹੈ।
ਮੇਨ ਮਸਲਾ ਇਹ ਆ।
ਇੱਕ ਸਰਪੰਚ ਦੀ ਪਾਵਰ ਜੱਜ ਬਰਾਬਰ ਹੈ ਜੀ, ਜੇ ਚੰਗੀ ਤਰ੍ਹਾਂ ਵਰਤੀ ਜਾਵੇ।
ਜੀ, ਵਰਤੀ ਜਾਵੇ ਜੀ। ਨਹੀਂ ਤਾਂ ਆਪਾਂ ਦੇਖੇ ਬਹੁਤ ਵਾਰੀ ਇਹ ਥਾਣਿਆਂ ਤੱਕਰੇ ਸੀਮਤ ਸਰਪੰਚੀ ਨਿਕਲ ਜਾਂਦੀ ਆ, ਉਹਨੂੰ ਫਸਾ ਲਿਆ, ਇਹ ਉਹਨੇ ਉਹਦੀ ਇਨਕੁਆਰੀ ਕਰਾਤੀ, ਉਹਨੇ ਉਹਦੀ ਕਰਾਤੀ, ਸਰਪੰਚੀ ਦਾ ਜਿਹੜਾ ਸਮਾਂ ਪੀਰੀਅਡ ਹੈ ਉਹ ਖਤਮ ਹੋ ਜਾਂਦਾ।
ਬਿਲਕੁਲ ਜੀ।
ਸਰਪੰਚੀ ਦਾ ਦੂਸਰਾ ਨਾਮ ਪਿੰਡ ਦਾ ਵਿਕਾਸ ਹੈ, ਕਿਉਂਕਿ ਜਿਸ ਪਿੰਡ ਦਾ ਵਿਕਾਸ ਰਹਿ ਜਾਂਦਾ ਸਮਝ ਲਓ ਉਸ ਪਿੰਡ ਦੀ ਸਰਪੰਚੀ ਵੀ ਉਥਲ-ਪੁਥਲ ਹੋ ਜਾਂਦੀ ਕਿਤੇ ਨਾ ਕਿਤੇ ਜੀ। ਇਹ ਜਦੋਂ ਪਿੰਡ ਦੇ ਵਿੱਚ ਘੁੰਮਦੇ ਹੋ, ਮੈਂ ਵੇਖਿਆ ਮਾਤਾਵਾਂ ਨੂੰ ਮਿਲੇ ਹੋ ਤੇ ਜਿਹੜੀ ਨਾਲ ਵੀਡੀਓ ਵੀ ਅਸੀਂ ਦਿਖਾਉਂਦੇ ਆ, ਮਾਤਾਵਾਂ ਵੀ ਬਹੁਤ ਸਤਿਕਾਰ ਕਰਦੀਆਂ।
ਬਿਲਕੁਲ ਜੀ, ਬਿਲਕੁਲ
ਇਹ ਸਰਪੰਚ ਸਾਹਿਬ, ਲੋਕ ਵੀ ਚਾਹੁੰਦੇ ਆ ਵਿਕਾਸ ਕਿਤੇ ਨਾ ਕਿਤੇ ਜੀ।
ਚਾਹੁੰਦੇ ਆ ਜੀ।
ਜੀ,
ਪਹਿਲੀ ਗੱਲ ਮੈਨੂੰ ਤਾਂ ਹਰੇਕ ਮਾਂ, ਹਰੇਕ ਭੈਣ, ਸਾਡਾ ਸਰਪੰਚ, ਸਾਡਾ ਮੁੰਡਾ, ਸਾਡਾ ਸਰਪੰਚ।
ਬਹੁਤ ਵੱਡੀ ਗੱਲ ਹੈ ਜੀ। ਜੀ
ਤੁਸੀਂ ਕਦੀ ਵੀ ਤੁਸੀਂ ਉੱਦਾਂ ਵੀ ਚੱਕਰ ਕੱਢਦੇ ਹੋ, ਕਦੀ ਉਹਨਾਂ ਨੇ ਕਹਿਣਾ ਉਹ ਫਲਾਨਾ ਸਰਪੰਚ, ਉਹਨੇ ਕਹਿਣਾ ਸਾਡਾ ਸਰਪੰਚ, ਸਾਡਾ ਮੁੰਡਾ ਸਰਪੰਚ,
ਜੀ ਜੀ, ਸਾਡਾ ਸਰਪੰਚ ਸਾਡੀ ਸੋਚ।
ਸਾਡੀ ਸੋਚ। ਬਿਲਕੁਲ।
ਜੀ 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 ਜੀ
ਮੈਂ ਕਦੀ ਸ਼ਾਮੀ ਗੇੜਾ ਕੱਢਣ ਜਾਣਾ, ਜੇ ਮੈਨੂੰ ਭੁੱਖ ਲੱਗਣੀ, ਮੈਂ ਕਿਸੇ ਦੀ ਘਰ ਪ੍ਰਸ਼ਾਦਾ ਛਕ ਲੈਣਾ।
ਜੀ ਜੀ,
ਠੀਕ ਨਹੀਂ ਗੱਲ ਕਿ ਭੁੱਖ ਲੱਗੀ, ਚਲੋ ਆਪਣਾ ਸਾਰੇ ਪਿੰਡ ਨਾਲ, ਨਗਰ ਆਪਣਾ, ਮੇਰਾ ਸਾਰੇ ਪਿੰਡ ਨਾਲ ਜੀ ਬਹੁਤ ਪਿਆਰ ਹੈ।
ਕਿਉਂਕਿ ਨਗਰ ਆਪਣਾ ਘਰ ਹੁੰਦਾ ਜੀ। ਜੀ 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 ਜੀ
ਪਿੰਡ ਨੂੰ ਬਸ ਚੰਗੀ ਤਰ੍ਹਾਂ ਚੰਗੇ ਨੌਜਵਾਨ ਅੱਗੇ ਲਿਆ ਕੇ, ਸਾਡੇ ਪਿੰਡ 'ਚ ਕਈ ਖਿਡਾਰੀ ਨੇ ਜੀ ਫੁੱਟਬਾਲ ਦੇ, ਕ੍ਰਿਕਟ ਦੇ, ਜਿਹੜੇ ਪਿੰਡ ਤੱਕ ਸੀਮਿਤ ਆ, ਉਹਨਾਂ ਨੂੰ ਅੱਗੇ ਪਤਾ ਹੀ ਨਹੀਂ ਕੀ ਕਰਨਾ ਕੀ ਨਹੀਂ ਕਰਨਾ, ਗਾਈਡਲਾਈਨਸ ਹੈ ਨਹੀਂ ਗੀਆਂ।
ਜੀ, ਬਹੁਤ ਵੱਡੀ ਗੱਲ ਜੀ।
ਇਹ ਤਾਂ ਚਲੋ ਹੁਣ ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਸਾਡੇ ਸੀਐਮ ਨੇ, ਉਹਨਾਂ ਨੇ ਚੰਗੇ ਸਕੂਲ ਬਣਾਏ, ਤਰੱਕੀ ਦਿੱਤੀ, ਬਹੁਤ ਵਿਕਾਸ ਹੋਇਆ ਜੀ।
ਜੀ
ਇੰਨਾ ਵਿਕਾਸ ਤੁਸੀਂ ਇਹ ਦੇਖੋ, ਮੈਨੂੰ ਨਹੀਂ ਲੱਗਦਾ ਕੋਈ ਸੀਐਮ ਇੰਨਾ ਬਾਹਰ ਨਿਕਲਦਾ ਹੋਊਗਾ ਜੀ।
ਜੀ ਜੀ, ਜੀ
ਕੈਪਟਨ ਸੀਐਮ ਬਣਿਆ ਜੀ, ਕੋਠੀ ਚੋਂ ਬਾਹਰ ਨਹੀਂ ਆਉਂਦਾ ਸੀ। ਤੁਸੀਂ ਭਗਵੰਤ ਸਿੰਘ ਮਾਨ ਦੇਖ ਲਓ, ਰੋਜ਼ ਕਿਤੇ ਨਾ ਕਿਤੇ, ਰੋਜ਼ ਕਿਤੇ ਨਾ ਕਿਤੇ।
ਜੀ।
ਇੰਨਾ ਸੀਐਮ ਕੋਈ ਤੁਰਦਾ ਫਿਰਦਾ ਨਹੀਂ ਜਿੰਨਾ ਉਹ ਤੁਰਦਾ।
ਸਰਪੰਚ ਸਾਹਿਬ, ਦੇਖਿਆ ਕਿ ਜੇ ਪਿੰਡ ਦੀ ਇੱਕ ਝਾਤ ਮਾਰੀਏ, ਜਿਹੜੇ ਬਾਹਰ ਪਾਣੀ ਖੁੱਲ੍ਹੇ ਸੀਗੇ, ਜਿਨ੍ਹਾਂ ਤੋਂ ਬਿਮਾਰੀ ਮਲੇਰੀਆ ਫੈਲਣਾ ਸੀਗਾ, ਬੱਚਿਆਂ ਨੂੰ ਅਨੇਕਾਂ ਤਰ੍ਹਾਂ ਦੀਆਂ ਬਿਮਾਰੀਆਂ ਪੈਦਾ ਹੋਣੀਆਂ ਸੀ, ਹੁਣ ਲਾਰਵਾ ਬੜਾ ਚੱਲਦਾ ਹੈਗਾ ਮਲੇਰੀਏ ਦਾ। ਤਕਰੀਬਨ ਜੇ ਪਿੰਡ ਭੀਣ ਦੀ ਗੱਲ ਕਰੀਏ, ਇਹ ਪਾਈਪ ਕਾਫੀ ਹੱਦ ਤੱਕ ਅੰਡਰਗਰਾਉਂਡ ਕਰ ਦਿੱਤੇ ਆ ਤੇ ਵੱਡੀ ਦਿੱਖ ਵਾਲੀਆਂ ਗਲੀਆਂ ਨਜ਼ਰ ਆਉਂਦੀਆਂ ਜੀ।
ਮੈਂ ਜੀ ਪਿਛਲੇ ਸਮੇਂ ਬਹੁਤ ਡੇਂਗੂ ਹੋ ਜਾਣਾ ਬੱਚਿਆਂ ਨੂੰ, ਕਈ ਮਾਤਾਵਾਂ ਬਿਮਾਰ ਹੋਣੀਆਂ, ਬਜ਼ੁਰਗ ਬਿਮਾਰ ਹੋਣਾ, ਉਹਦਾ ਕਾਰਨ ਪਤਾ ਮੈਂ ਕੀਤਾ, ਚਲੋ ਸਪਰੇਅ ਕਰਾ ਦੇਣੀ ਉਹਨਾਂ, ਮੈਂ ਉਹਦਾ ਕਾਰਨ ਪਤਾ ਕੀਤਾ ਕਿ ਉਹਦਾ ਕਾਰਨ ਜਿਹੜਾ ਨਾ, ਜਦੋਂ ਨਾਲੀਆਂ 'ਚ ਪਾਣੀ ਆਉਂਦਾ, ਗਲੀਆਂ ਸਾਡੀਆਂ ਜੀ 4-4 5-5 ਫੁੱਟ ਦੀਆਂ, ਉਸ ਤੋਂ ਵੀ ਛੋਟੀਆਂ 2-2 3-3 ਫੁੱਟ ਦੀਆਂ ਵੀ ਹੈਗੀਆਂ ਜੀ।
ਜੀ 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 ਜੀ
ਮੈਂ ਦੇਖਿਆ ਕਿ ਇਹ ਪਹਿਲਾਂ ਪਾਣੀ ਬੰਦ ਕਰਨਾ ਪਊਗਾ।
ਜੀ
ਉਹਨਾਂ 'ਚ ਸੀਵਰੇਜ ਪਵਾਇਆ, ਪੈਪ ਪਵਾਏ, ਜਦੋਂ ਪਾਣੀ ਬੰਦ ਹੋ ਗਿਆ, ਗੰਦਾ ਪਾਣੀ ਪੈਪਾਂ ਥਾਣੀ ਜਾਣਾ, ਸਫਾਈ ਹੋ ਗਈ, ਨਾਲੇ ਲੋਕ ਆਪ ਸਫਾਈ ਰੱਖਦੇ ਆ। ਸਾਡਾ ਮੇਰਾ ਨਗਰ ਉੱਦਾਂ ਬਹੁਤ ਸਾਫ਼ ਹੈ ਤੇ ਬਿਮਾਰੀਆਂ ਦੇ ਵੀ ਸਾਡਾ ਬਹੁਤ ਫਰਕ ਪੈ ਗਿਆ ਆ।
ਜੀ ਜੀ।
ਤੁਸੀਂ ਯਕੀਨ ਮੰਨੋ, ਸਾਡਾ ਕੈਮਿਸਟ ਵਾਲਾ ਇੱਥੇ ਦੋ, ਸਾਡੇ ਤਿੰਨ ਕੈਮਿਸਟ ਵਾਲੇ ਆ, ਤੇ ਉਹ ਵੀ ਹੱਸਦੇ ਆ, ਸਰਪੰਚਾ ਤੂੰ ਸਾਡੀ ਦਵਾਈ ਬੰਦ ਕਰਤੀ।
ਜੀ, ਹਾਂਜੀ, ਕਿਉਂਕਿ ਲੋਕ ਬਿਮਾਰ ਨਹੀਂ ਹੁੰਦੇ ਹੋਣਗੇ ਜੀ।
ਬਿਲਕੁਲ, ਲੋਕ ਬਿਮਾਰ ਹੀ ਨਹੀਂ ਹੁੰਦੇ।
ਜੀ ਜੀ ਜੀ, ਕਿਉਂਕਿ ਜੀ ਪਿੰਡ ਦੇ ਕੀਤੇ ਹੋਏ ਵਿਕਾਸ ਜਿਹੜੇ ਜਦੋਂ ਮੂੰਹ ਬੋਲਦੇ ਆ, ਕਿਤੇ ਨਾ ਕਿਤੇ ਆਪਣੇ ਆਪ ਨੂੰ ਖੁਸ਼ੀ ਵੀ ਮਹਿਸੂਸ ਹੁੰਦੀ ਆ।
ਹਾਂ ਬਿਲਕੁਲ।
ਜੀ, ਇਹ ਲੋਕਾਂ ਨੇ ਵੀ ਲੱਗਦਾ ਕਿ ਪਿੰਡ ਦੀ ਜਿਹੜੀ ਨੁਹਾਰ ਹੈ ਉਹ ਇਸ ਦਿਨ ਜ਼ਰੂਰ ਬਦਲੀ ਜਾਵੇਗੀ ਤੇ ਲੋਕਾਂ ਨੇ ਵੀ ਬੜਾ ਚਾਅ ਹੁੰਦਾ, ਕਿਉਂਕਿ ਜੇ ਪਿੰਡ ਭੀਣ ਦੀ ਗੱਲ ਕਰੀਏ, ਪਿੰਡ ਭੀਣ ਦੇ ਵਿੱਚ ਬਹੁਤ ਵੱਡਾ ਮੇਲਾ ਮੈਂ ਦੇਖਿਆ ਗਰਾਊਂਡ ਦੇ ਵਿੱਚ ਕਬੱਡੀ ਦਾ ਵੀ ਲੱਗਦਾ ਹੈਗਾ, ਤੇ ਕਿਉਂਕਿ ਇਹ ਨੌਜਵਾਨਾਂ ਨੂੰ ਸਹੀ ਪਾਸੇ ਜਿਹੜਾ ਪ੍ਰੇਰਨਾ ਹੈਗਾ ਤੇ ਉਹ ਬੜੀ ਜ਼ਿੰਮੇਵਾਰੀ ਬਣਦੀ।
ਬਿਲਕੁਲ।
ਸਰਪੰਚ ਸਾਹਿਬ, ਕੀ ਕੀ ਟੀਚੇ ਆ ਪਿੰਡ ਨੂੰ ਲੈ ਕੇ?
ਪਿੰਡ ਨੂੰ ਟੀਚੇ ਜੀ, ਇੱਕ ਤਾਂ ਜਿੰਨੇ ਵੀ ਸਾਡੇ ਯੂਥ ਹੈ, ਸਾਡਾ ਯੁਵਾ ਹੈ ਸਾਡੇ ਪਿੰਡ ਦਾ, ਉਹਨਾਂ ਸਾਰਿਆਂ ਨੂੰ ਬੁਲੰਦੀਆਂ 'ਤੇ ਪਹੁੰਚਾਉਣਾ,
ਜੀ। ਜੀ।
ਚੰਗੇ ਸਪੋਰਟਸਮੈਨ, ਇੱਕ ਬਿਜ਼ਨਸ ਆਈਡੀਏ ਦੇਣੇ ਘਰ ਘਰ ਜਾ ਕੇ ਕਿ ਆਹ ਚੀਜ਼ ਕਰੋ, ਆਹ ਚੀਜ਼ ਨੇ ਤੁਹਾਨੂੰ ਇੰਨਾ ਬੈਨੀਫਿਟ ਦੇਣਾ।
ਜੀ। ਜੀ।
ਅਤੇ ਇੱਕ ਸਾਡਾ ਚਲੋ ਛੱਪੜ ਦਾ ਪ੍ਰੋਜੈਕਟ ਆ ਰਿਹਾ, ਉਹ ਤਿੰਨ ਖੂਹਾਂ ਵਾਲਾ, ਉਹ ਕਿਸੇ ਕਿਸੇ ਪੰਜਾਬ 'ਚ ਕਿਸੇ ਕਿਸੇ ਪਿੰਡਾਂ 'ਚ ਹੈ, ਮੇਰਾ ਪਾਸ ਹੋ ਗਿਆ।
ਜੀ। ਇੱਦਾਂ ਜੀ, ਕਿਉਂਕਿ ਸੀਚੇਵਾਲ ਮਾਡਲ ਵੀ ਉਹਨੂੰ ਪਹਿਲਾਂ ਬੋਲਦੇ ਰਹੇ ਆ।
ਹਾਂ, ਸੀਚੇ ਵਾਲਾ ਮਾਡਲ ਵੀ ਉਹਨੂੰ ਕਹਿ ਦਿੰਦੇ ਆ, ਅਤੇ ਉਹ ਵੀ ਪਾਸ ਹੋ ਗਿਆ।
ਜੀ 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 ਜੀ।
ਅਤੇ ਪਿੰਡ ਦੀ ਮੰਨ ਲਓ ਇੱਕ ਨਕਸ਼ਾ ਬਦਲ ਜਾਣਾ ਪਿੰਡ ਦਾ।
ਜੀ, ਕਿਉਂਕਿ ਬੜਾ ਸੁੰਦਰ ਪਿੰਡ ਜਦੋਂ ਦੂਰੋਂ ਨਜ਼ਰ ਆਵੇਗਾ, ਇਹ ਲੋਕ ਪੁੱਛਣਗੇ ਕਿ ਐਕਚੁਅਲ ਦੇ ਵਿੱਚ ਰਾਹਗੀਰ ਵੀ ਭਾਈ ਕੌਣ ਸਰਪੰਚ ਹੈ।
ਹਾਂ ਬਿਲਕੁਲ।
ਠੀਕ ਨੇ ਜੀ, ਕਿਉਂਕਿ ਪਿੰਡ ਦੀ ਦਿੱਖ ਜਿਹੜੀ ਹੈਗੀ ਹੈ ਉਹ ਜਦੋਂ ਵਧੀਆ ਬਣਦੀ ਹੈ ਤੇ ਆਪ ਮੁਹਾਰੇ ਹੀ ਲੋਕ ਫਿਰ ਸ਼ਲਾਘਾ ਵੀ ਕਰਦੇ ਨੇ।
ਉਹਨੂੰ ਲਾਗੇ ਚਾਗੇ ਦੇ ਪਿੰਡ ਜੀ ਸਰਪੰਚ ਕਹਿੰਦੇ ਰਹਿੰਦੇ ਆ, ਸਰਪੰਚਾਂ ਤੋਂ ਬੜੀ ਹਨੇਰੀ ਲਿਆਂਦੀ ਪਈ, 5 ਸਾਲ ਪਏ, 5 ਸਾਲ ਪਏ।
ਜੀ ਜੀ।
ਮੈਂ ਕਿਹਾ ਨਹੀਂ ਜੀ, ਮੇਰੇ ਵਾਸਤੇ ਇੱਕ ਇੱਕ ਦਿਨ ਕੀਮਤੀ ਆ, ਮੈਨੂੰ 5 ਸਾਲ ਵੀ ਥੋੜ੍ਹੇ ਆ,
ਅੱਛਾ ਜੀ, ਕੀਮਤੀ ਆ। ਜੀ।
5 ਸਾਲ ਵੀ ਥੋੜ੍ਹੇ ਆ, ਇੱਕ ਇੱਕ ਦਿਨ ਕੀਮਤੀ ਆ, ਇੱਕ ਇੱਕ ਘੰਟਾ ਵੀ ਕੀਮਤੀ ਆ ਜੀ ਕੰਮ ਦਾ।
ਸਰਪੰਚ ਸਾਹਿਬ, ਜਿਹੜੀ ਡਿਸਪੈਂਸਰੀ ਦੀ ਜੇ ਗੱਲਬਾਤ ਕਰੀਏ, ਕਾਫੀ ਘਾਹ ਤੇ ਕਾਫੀ ਸੰਘਣੇ ਦਰਖਤ ਹੈ ਤੇ ਇਹ ਬੜਾ ਘਾਹ ਫੂਸ ਦਾ ਜਿਹੜਾ ਹੈਗਾ ਆ ਤਾਮਜਾਮ ਉੱਥੇ ਨਜ਼ਰ ਆ ਰਿਹਾ, ਤੇ ਇਹ ਕਿਸ ਤਰ੍ਹਾਂ ਮਨ ਦੇ ਵਿੱਚ ਆਇਆ ਕਿ ਇਹਨੂੰ ਸੁੰਦਰ ਬਣਾਇਆ ਜਾਵੇ?
ਹਾਂਜੀ। ਡਿਸਪੈਂਸਰੀ ਜੀ ਮੇਨ ਡਿਸਪੈਂਸਰੀ ਹੈ ਜਿੱਥੋਂ ਦਵਾਈਆਂ ਮਿਲਦੀਆਂ।
ਜੀ ਜੀ।
ਸਿਰਫ ਉਹਦੀ ਕਦਰ ਕਿਉਂ ਨਹੀਂ ਹੋਈ? ਫ੍ਰੀ ਦਵਾਈਆਂ ਤਾਂ ਕਦਰ ਨਹੀਂ ਹੋਈ।
ਜੀ। ਜੀ।
ਉਹ ਜੀ ਡਿਸਪੈਂਸਰੀ ਸਾਡੀ 4, 5, 6 ਪਿੰਡਾਂ ਨੂੰ ਲੱਗਦੀ ਹੈ ਜੀ ਉਹ ਡਿਸਪੈਂਸਰੀ।
ਜੀ।
ਤੇ ਉਹਦੇ ਤੋਂ ਸਾਡੇ ਜਿਹੜੀ ਪ੍ਰੈਗਨੈਂਟ ਲੇਡੀ ਆ 4-5 ਪਿੰਡਾਂ ਦੀਆਂ, ਉੱਥੇ ਉਹਨਾਂ ਦਾ ਟਰੀਟਮੈਂਟ ਚੱਲਦਾ ਫ੍ਰੀ।
ਜੀ। ਜੀ। ਜੀ।
ਪ੍ਰੈਗਨੈਂਟ ਹੋਣ ਤੱਕ, ਪ੍ਰੈਗਨੈਂਟ ਜਦੋਂ ਲੇਡੀ ਹੋ ਜਾਂਦੀ ਆ, 16 ਸਾਲ ਦਾ ਜਦ ਤੱਕ ਬੱਚਾ ਹੋ ਜਾਂਦਾ, ਉੱਥੋਂ ਟਰੀਟਮੈਂਟ ਚੱਲਦਾ, ਉੱਥੇ ਟੀਕੇ ਲੱਗਦੇ ਆ।
ਜੀ। ਜੀ ਜੀ, ਬੜੀ ਜ਼ਿੰਮੇਵਾਰੀ ਹੈ ਜੀ ਦੇਖਿਆ ਜਾਵੇ।
ਤੇ ਉੱਥੇ ਮੈਨੂੰ ਡਾਕਟਰ ਸਾਹਿਬ ਨੇ ਕਿਹਾ ਕਿ ਸਟਾਫ ਨੇ ਕਿਹਾ ਕਿ ਇੱਥੇ ਸੱਪ ਆ ਜਾਂਦੇ ਸਰਪੰਚ ਸਾਹਿਬ, ਅਸੀਂ ਮੱਛਰ 'ਚ ਬੈਠੇ ਆ, ਇੰਨਾ ਨਾ ਘਾਹ ਨਾ ਬਾਉਂਡਰੀ, ਕੱਚਾ ਥਾਂ, ਜਦੋਂ ਮੀਂਹ ਪੈਣੇ ਆ ਪਾਣੀ ਚਿੱਕੜ ਬਣ ਜਾਂਦਾ।
ਜੀ। ਜੀ।
ਫਿਰ ਮੈਂ ਉਹਨਾਂ ਦੀ ਗੱਲ ਮੰਨੀ ਕਿ ਨਹੀਂ, ਇਹ ਜਿਹੜੀ ਗੱਲ ਹੈ ਬਿਲਕੁਲ ਸਹੀ ਹੈ। ਮੈਂ ਚਾਰ ਦੀਵਾਰੀ ਕਰਾ ਕੇ ਜੀ ਤੇ ਪ੍ਰੋਪਰ ਲੋਕ ਟਾਇਲ ਲਵਾ ਦੇਣੀ ਉੱਥੇ, ਸਫਾਈ ਰੱਖਣੀ ਹੈ, ਹੋਰ 2 ਬੰਦੇ ਸਟਾਫ ਦੇ ਉੱਥੇ ਕਰ ਲੈਣੇ ਆ।
ਜੀ। ਜੀ।
ਚਾਹੇ ਮੈਂ ਸਿਹਤ ਮੰਤਰੀ ਜੀ ਕੋਲ ਜਾਣਾ ਹੁਣ, ਉਹਨੇ ਕਹਿਣਾ ਸਾਨੂੰ ਭਾਵੇਂ 20 ਪਿੰਡ ਦੇ ਦਿਓ, ਸਾਨੂੰ ਇੱਕ ਚਾਹੇ ਬਲਾਕ ਦੇ ਦਿਓ ਸਾਰਾ।
ਜੀ। ਜੀ, ਵਾਹ ਜੀ। ਜੀ।
ਕਿ ਸਾਡਾ ਪਿੰਡ ਇਕੱਲਾ ਇਸ ਚੀਜ਼ ਦੀ ਜ਼ਿੰਮੇਵਾਰੀ ਚੱਕੂਗਾ। ਮੈਂ ਕਿਸੇ ਹੋਰ ਪਿੰਡਾਂ ਦੇ ਨੂੰ ਕਹਿੰਦਾ ਕਿ ਸਾਡੇ ਨਾਲ ਕਿਸੇ ਵੀ ਤਰ੍ਹਾਂ ਦੀ ਸਪੋਰਟ ਕਰੋ ਤੁਸੀਂ, ਹਾਂ ਜਿਹੜੀ ਵੀ ਹਾਂ ਤੁਸੀਂ ਦਵਾਈ ਲਓ ਆ ਕੇ, ਪਰ ਸਾਨੂੰ ਸਾਡੇ ਬਲਾਕ ਦੀ ਜ਼ਿੰਮੇਵਾਰੀ ਦੇ ਦੇਣ ਕਿ ਅਸੀਂ ਇਸ ਚੀਜ਼ ਤੇ ਮਿਹਨਤ ਕਰ ਸਕੀਏ।
ਜੀ ਜੀ। ਸਰਪੰਚ ਸਾਹਿਬ, ਇਹਦੇ ਨਾਲ ਨਾਲ ਜਿਹੜਾ ਸਾਡਾ ਯੂਥ ਹੈ ਉਹਨਾਂ ਨੂੰ ਇੱਕ ਬਹੁਤ ਵੱਡੀ ਜਿਹੜੀ ਦਲਦਲ ਚੱਲੀ ਸੀ, ਕੋਈ ਟਾਈਮ ਹੁੰਦਾ ਸੀ ਕਿ ਨਸ਼ਾ ਬਹੁਤ ਜ਼ੋਰਾਂ ਤੇ ਸੀਗਾ। ਜੇ ਮੁੱਖ ਮੰਤਰੀ ਪੰਜਾਬ ਮਾਨ ਸੀਐਮ ਸਾਹਿਬਾਨ ਭਗਵੰਤ ਮਾਨ ਜੀ ਦੀ ਗੱਲ ਕਰੀਏ, ਉਹਨਾਂ ਨੇ ਵੀ ਨਸ਼ੇ ਨੂੰ ਬਹੁਤ ਵੱਡੀ ਠੱਲ ਪਾ ਕੇ ਦਿਖਾਈ ਹੈ। ਜੇ NAWANSHAHR ਦੀ ਗੱਲ ਕਰੀਏ, NAWANSHAHR ਦੇ ਮਾਨਯੋਗ ਐਸਐਸਪੀ ਡਾਕਟਰ ਮਹਿਤਾਬ ਸਿੰਘ ਜੀ ਨੇ ਜਿਸ ਸਮੇਂ ਦਾ, ਜਿਸ ਦਿਨਾਂ ਦਾ ਚਾਰਜ ਸੰਭਾਲਿਆ, ਜੇ ਥਾਣਾ ਸਦਰ ਦੀ ਗੱਲ ਕਰੀਏ, ਅਸ਼ੋਕ ਕੁਮਾਰ ਜੀ ਐਸਐਚਓ ਸਾਹਿਬਾਨ ਨੇ ਚਾਰਜ ਸੰਭਾਲਿਆ, ਇਹਨਾਂ ਨੇ ਵੀ ਨਸ਼ੇ ਨੂੰ ਬੰਦ ਕਰਨ ਦੇ ਲਈ ਬਹੁਤ ਵੱਡਾ ਸਰਪੰਚਾਂ ਦੇ ਸਹਿਯੋਗ ਦੇ ਨਾਲ ਅਹਿਮ ਰੋਲ ਅਦਾ ਕੀਤਾ। ਇਹ ਕਿੰਜ ਲੱਗਦੇ ਆ ਇਹ ਕੰਮ ਸਾਰੇ ਹੀ ਸਰਕਾਰ ਦੇ ਕਿ ਕਿਉਂਕਿ ਦੇਖੋ ਤੁਹਾਡੇ ਕੋਲ ਬੜੀ ਵੱਡੀ ਜ਼ਿੰਮੇਵਾਰੀ ਹੈ, ਨੌਜਵਾਨਾਂ ਨੂੰ ਇਹ ਕਿਹਨਾਂ ਸ਼ਬਦਾਂ ਦੇ ਨਾਲ ਪ੍ਰੇਰਦੇ ਹੋ ਜੀ?
ਦੇਖੋ ਜੀ, ਜਿਹੜੀ ਮੁੱਖ ਮੰਤਰੀ ਸਾਹਿਬ ਨੇ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਲਹਿਰ ਚਲਾਈ ਸੀ, ਮੈਂ ਮੰਨਦਾ ਉਹ ਕਾਮਯਾਬ ਹੋ ਚੁੱਕੀ ਹੈ, ਕਿਉਂਕਿ ਕਈ ਨੌਜਵਾਨ ਜੀ ਨਸ਼ਿਆਂ ਤੋਂ ਮੁੜ ਆਏ।
ਜੀ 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 ਜੀ
ਮੈਂ ਕਈਆਂ ਨੂੰ ਮਿਲਦਾ, ਕਈਆਂ ਮਾਵਾਂ ਨੂੰ ਮਿਲਦਾ, ਉਹ ਕਹਿੰਦੇ ਜੇ ਮਾਨ ਸਾਹਿਬ ਨਾ ਨਾ ਆਉਂਦੇ ਤੇ ਅਸੀਂ ਮਰ ਗਏ ਸੀ।
ਜੀ ਜੀ ਬਿਲਕੁਲ
ਚਲੋ ਐਦਾਂ ਦੀ ਸਿਚੁਏਸ਼ਨ ਵੀ ਮੰਨ ਲਓ ਬਣ ਚੁੱਕੀ ਹੈ। ਚਲੋ ਸਾਡੇ ਜਿਹੜੀ ਆਪਣੀ ਪ੍ਰਸ਼ਾਸਨ ਪੁਲਿਸ ਦੀ ਟੀਮ ਹੈ, ਐਸਐਸਪੀ ਸਾਹਿਬ ਮਹਿਤਾਬ, ਡਾਕਟਰ ਮਹਿਤਾਬ ਸਿੰਘ ਤੇ ਅਸ਼ੋਕ ਕੁਮਾਰ ਸਾਡੇ ਐਸਐਚਓ।
ਜੀ ਜੀ
ਮਤਲਬ ਮੈਂ ਕਈ ਆਪਾਂ ਨੂੰ ਗੱਲਾਂ ਸੁਣਦੇ ਨਹੀਂ ਕਿ ਕਈ ਪੁਲਿਸ ਵਾਲੇ ਪੈਸੇ ਲੈ ਲੈਂਦੇ ਆ, ਪਹਿਲਾਂ ਹੀ ਉੱਥੋਂ ਪਤਾ ਲੱਗ ਜਾਂਦਾ ਨਸ਼ਾ ਵੇਚਦੇ ਭੱਜ ਜਾਂਦੇ ਨਾ।
ਜੀ ਜੀ
ਜਿਹੜੀ ਨਵੇਂ ਸ਼ਹਿਰ ਦੀ ਟੀਮ ਹੈ ਜੀ, ਉਹ ਇੱਕ ਨੰਬਰ ਟੀਮ ਹੈ। ਉਹਨਾਂ ਨੇ ਇੱਕ ਵੀ ਪਿੰਡ ਇਹੋ ਜਿਹਾ ਨਹੀਂ ਛੱਡਿਆ ਜਿਹ 'ਚ ਨਸ਼ਾ ਹੁਣ ਵਿਕਦਾ ਹੋਵੇ।
ਜੀ ਜੀ
ਘੱਟੋ ਘੱਟ ਜੀ 90% ਸਾਡੇ ਜ਼ਿਲ੍ਹੇ ਦੀ ਸਫਾਈ ਹੋ ਚੁੱਕੀ ਹੈ।
ਜੀ ਕਿਉਂਕਿ ਦੇਖਿਆ ਜੇ 112 ਦੇ ਕਾਲ ਵੀ ਬੜੀ ਜਲਦੀ ਅਟੈਂਡ ਹੁੰਦੀ ਆ।
ਬਿਲਕੁਲ
ਇਹ ਸਰਪੰਚ ਸਾਹਿਬ, ਕੋਈ ਦੌਰ ਵੀ ਹੁੰਦਾ ਸੀ ਕਿ ਨਸ਼ੇ ਵਾਲਾ ਅੱਗੇ ਛੁੱਟ ਵੀ ਬੜੀ ਜਲਦੀ ਜਾਂਦਾ ਸੀਗਾ, ਪਰ ਹੁਣ ਸਰਕਾਰ ਦੀ ਜਿਹੜੀ ਲਗਾਮ ਹੈਗੀ ਹੈ ਉਹ ਪੂਰੀ ਜ਼ਬਰਦਸਤ ਖਿੱਚੀ ਹੋਈ ਹੈ, ਜਿਹਦੇ ਕਾਰਨ ਨਸ਼ੇ ਵਾਲੇ ਵਿਅਕਤੀ ਦਾ ਛੁੱਟਣਾ ਬੜਾ ਮੁਸ਼ਕਲ ਲੱਗਦਾ। ਜੀ
ਬਿਲਕੁਲ ਜੀ, ਜਿਹੜਾ ਨਸ਼ੇ ਵਾਲਾ ਵਿਅਕਤੀ ਉਹ ਛੁੱਟ ਹੁਣ ਸਕਦਾ ਹੀ ਨਹੀਂ।
ਜੀ।
ਜਾਂ ਤਾਂ ਨਸ਼ੇ ਛੱਡੂਗਾ ਤਾਂ ਛੁੱਟੂਗਾ, ਜਾਂ ਤਾਂ ਵੇਚਣੋਂ ਹਟੂਗਾ ਤਾਂ ਛੁੱਟੂਗਾ।
ਸਰਪੰਚ ਸਾਹਿਬ, ਬੜਾ ਸਮਾਂ ਫਿਰ ਵਿਕਾਸ ਦੇ ਕੰਮਾਂ 'ਚ ਲੱਗ ਜਾਂਦਾ ਹੋਵੇਗਾ। ਮੈਂ ਦੇਖਿਆ ਤੁਹਾਡੇ ਪਿਤਾ ਜੀ ਵੀ ਸਪੈਸ਼ਲ ਉੱਥੇ ਪਾਣੀ ਵਾਲੀ ਟੈਂਕੀ ਦੇ ਨਾਲ ਲੱਗੇ ਹੋਏ ਸੀ ਉਹਨੂੰ ਮੋਟਰ ਨੂੰ ਠੀਕ ਕਰਾਉਣ ਦੇ ਵਾਸਤੇ, ਕਿਉਂਕਿ ਸਾਰਾ ਪਰਿਵਾਰ ਹੀ ਪਿੰਡ ਦੇ ਵਿਕਾਸ ਦੇ ਕੰਮਾਂ ਦੇ ਵੱਲ ਤੁਰ ਪਿਆ। ਇਹ ਪਰਿਵਾਰ ਵਾਲੇ ਕਹਿੰਦੇ ਨਹੀਂ ਕਿ ਘਰ ਦੇ ਕਹਿੰਦੇ ਨਹੀਂ ਭਾਈ ਕੋਈ ਘਰ ਦਾ ਕੰਮ ਵੀ ਕਰੋ, ਤੁਸੀਂ ਪਿੰਡ ਦੇ ਹੀ ਕਰੀ ਜਾਣੇ ਆ, ਘਰ ਦੇ ਵਿੱਚ ਕਿਤੇ ਖਿੱਚਾ ਤਾਂ ਨਹੀਂ ਪੈਦਾ ਨਹੀਂ ਹੁੰਦੀ ਜੀ?
ਨਹੀਂ ਜੀ, ਘਰਦਿਆਂ ਹੁਣ ਸਮਝ ਚੁੱਕੇ ਆ ਜੀ ਕਿ ਇਹਨੇ ਹੁਣ ਇਹਦਾ ਅਸੀਂ ਪਰਿਵਾਰ ਨਹੀਂ, ਦਾ ਸਾਰਾ ਪਿੰਡ ਜਿਹੜਾ ਉਹ ਪਰਿਵਾਰ ਹੈ।
ਜੀ ਜੀ। ਵੱਡਾ ਦਾਇਰਾ ਕਰ ਲਿਆ ਉਹਨਾਂ ਨੇ ਵੀ।
ਹਾਂ, ਉਹਨਾਂ ਨੇ ਇਹਨੇ ਸਾਨੂੰ ਨਹੀਂ ਦੇਖਣਾ, ਸਾਰੇ ਪਿੰਡ ਨੂੰ ਦੇਖਣਾ।
ਜੀ।
ਜਿੱਦਾਂ ਇਹਨੇ ਪਿੰਡ ਦੀਆਂ ਮਾਤਾਵਾਂ ਨੂੰ ਦੇਖਣਾ, ਉੱਦਾਂ ਹੀ ਮੈਂ ਆਪਣੀ ਮਾਤਾ ਨੂੰ ਦੇਖਣਾ ਜੀ।
ਅੱਛਾ, ਇਹ ਸਹਿਮਤੀ ਪਰਿਵਾਰ ਦੀ, ਯਾਨੀ ਕਿ ਸਹਿਯੋਗ ਦੇ ਰਹੇ ਪਰਿਵਾਰ ਵਾਲੇ ਵੀ, ਕਿਉਂਕਿ ਸਰਪੰਚ ਸਾਹਿਬਾਨ ਦਾ ਘਰੋਂ ਸਵੇਰੇ ਕੰਮਾਂ ਦੇ ਲਈ ਜਾਣਾ, ਤਕਰੀਬਨ ਕਈ ਵਾਰੀ ਸਾਰੀ ਦਿਹਾੜੀ ਦਫ਼ਤਰਾਂ ਦੇ ਵਿੱਚ ਹੀ ਨਿਕਲ ਜਾਂਦੀ ਹੈ।
ਸਹਿਮਤੀ ਪਰਿਵਾਰ ਬਿਲਕੁਲ ਜੀ, ਬਿਲਕੁਲ।
ਜੇ ਸਰਕਾਰ ਦੇ ਘਰ ਤੋਂ ਕੰਮ ਲੈ ਕੇ ਪਿੰਡ ਤੱਕ ਆਣਾ, ਸਰਪੰਚ ਦਾ ਬਹੁਤ ਵੱਡਾ ਇਹ 'ਚ ਸਮਾਂ ਲੱਗਦਾ, ਇਹ 'ਚ ਸੇਵਾਵਾਂ ਲੱਗਦੀਆਂ ਹੈਗੀਆਂ, ਕਿਉਂਕਿ ਪਿੰਡ ਦੀ ਤਰੱਕੀ ਵੀ ਤਾਂ ਹੀ ਹੋ ਪਾਏਗੀ ਜੇ ਸਰਪੰਚ ਦਫ਼ਤਰਾਂ ਦੇ ਵਿੱਚ ਜਾ ਕੇ ਸਮਾਂ ਦਿੰਦਾ ਹੈ।
ਬਿਲਕੁਲ ਜੀ। ਬਿਲਕੁਲ ਜੀ।
ਕਿਉਂਕਿ ਘਰ ਚੱਲ ਕੇ ਕੋਈ ਕੰਮ ਵੀ ਨਹੀਂ ਆਉਂਦਾ। ਜੇ ਆਪਾਂ ਵੇਖੀਏ ਜਿੰਨਾ ਹੁਣ ਇਹ ਪ੍ਰੋਜੈਕਟ ਤੁਸੀਂ ਚਲਾ ਰਹੇ ਹੋ, ਲੱਖਾਂ ਰੁਪਈਆ ਪਿੰਡ ਦੇ ਵਿੱਚ ਲੈ ਕੇ ਆ ਰਹੇ ਹੋ, ਮੈਨੂੰ ਇੰਝ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਰੋੜਾਂ ਦੀ ਗੱਲ ਕੀਤੀ ਜਾਵੇਗੀ ਕਿ ਸਰਪੰਚ ਸਾਹਿਬ ਜਿਹੜਾ ਕਰੋੜਾਂ ਰੁਪਈਆ ਪਿੰਡ ਭੀਣ ਨੂੰ ਲੈ ਕੇ ਆ ਰਹੇ ਹੋ, ਇਹਦੇ ਲਈ ਜਿਹੜਾ ਸਮਾਂ ਲਗਾ ਰਹੇ ਹੋ, ਕਿਤੇ ਨਾ ਕਿਤੇ ਪਿੰਡ ਵਾਲਿਆਂ ਨੂੰ ਵੀ ਬੜਾ ਚਾਅ ਚੜ੍ਹਦਾ ਹੋਵੇਗਾ।
ਬਿਲਕੁਲ ਜੀ।
ਜੀ।
ਬਿਲਕੁਲ ਚਾਅ ਚੜ੍ਹਦਾ ਜੀ। ਹੁਣ ਤੁਸੀਂ ਇਹ ਦੇਖੋ, ਸਾਡੇ ਪਿੰਡ 'ਚ 4-4 5-5 ਦਫ਼ਤਰ ਆ ਜੀ ਸਰਪੰਚ ਦੇ, ਉਹ ਵੀ ਇਦਾਂ ਨਹੀਂ ਪੰਚਾਇਤ ਘਰ ਪ੍ਰਾਈਵੇਟ ਕਿ ਕੋਈ ਨਾ ਕੋਈ ਉੱਥੇ ਮੌਜੂਦ ਹੁੰਦਾ, ਕੋਈ ਨਾ ਕੋਈ ਪੰਚਾਇਤ ਮੈਂਬਰ ਹੁੰਦਾ, ਕੋਈ ਨਾ ਕੋਈ ਨਹੀਂ ਤਾਂ ਫੈਮਿਲੀ ਮੈਂਬਰ ਹੁੰਦਾ, ਨਹੀਂ ਤਾਂ ਫਰੈਂਡ ਸਰਕਲ ਤੋਂ ਜਿਹੜੇ ਮਤਲਬ ਉੱਥੇ ਕੋਈ ਨਾ ਕੋਈ ਲੋਕਾਂ ਦੀ ਗੱਲ ਸੁਣਨ ਨੂੰ ਹੁੰਦਾ
ਜੀ ਜੀ, ਜੀ।
ਚਾਹੇ ਕਿਸ ਟਾਈਮ ਵੀ ਕੰਮ ਕਰਨ, ਰਾਤ ਨੂੰ ਕਹਿ ਦੇਣ, ਦਿਨੇ ਕਹਿ ਦੇਣ, ਸਵੇਰੇ। ਹੁਣ ਆਹ ਜਿਹੜਾ ਦਫ਼ਤਰ ਬਣਾਇਆ ਜੀ, ਚਲੋ ਲੋਕ ਹੁਣ ਨਾਲੇ ਕਹਿੰਦੇ ਸਾਡੀ ਸੈਰ ਹੋ ਜਾਂਦੀ ਆ, ਨਾਲੇ ਚਲੋ ਆ ਵੀ ਜਾਂਦੇ ਆ, ਸਮੱਸਿਆ ਆ ਵੀ ਜਾਂਦੇ, ਬਿਲਕੁਲ ਜੀ।
ਆਪਣੀ ਸਮੱਸਿਆ ਦੱਸ ਜਾਂਦੇ ਆ ਮਤਲਬ ਲੋਕਾਂ ਨੂੰ ਮਹਿਸੂਸ ਹੁੰਦਾ ਕਿ ਇਹ ਸਾਡਾ ਹੀ ਘਰ ਹੈ, ਇਸ ਤਰ੍ਹਾਂ ਲੱਗਦਾ ਲੋਕਾਂ ਨੂੰ ਜਦੋਂ ਆਉਂਦੀ ਹੈ।
ਬਿਲਕੁਲ ਜੀ।
ਸਰਪੰਚ ਸਾਹਿਬ, ਜਿਹੜੇ ਯੂਥ ਨੌਜਵਾਨ ਕਿਤੇ ਨਾ ਕਿਤੇ ਸਰਪੰਚੀ ਤਾਂ ਲੜਨਾ ਚਾਹੁੰਦੇ ਹੈ, ਪਰ ਉਹ ਕਿਤੇ ਨਾ ਕਿਤੇ ਥੋੜਾ ਡਾਵਾਂਡੋਲ ਹੁੰਦੇ ਹੈ, ਕਿਤੇ ਨਾ ਕਿਤੇ ਉਹ ਝਿਜਕ ਜਾਂਦੇ ਹੈਗੇ। ਸਾਡੇ ਇਸ ਵੈਬ ਦੇ ਮਾਧਿਅਮ ਦੇ ਨਾਲ ਜਿਹੜੇ ਨੌਜਵਾਨ ਅਜੇ ਸਰਪੰਚੀ ਲੜਨਾ ਚਾਹੁੰਦੇ ਹੈ, ਕਿਉਂਕਿ ਬੜੀ ਛੋਟੀ ਉਮਰ ਦੇ ਅੰਦਰ ਤੁਸੀਂ ਸਰਪੰਚੀ ਦੀ ਵਾਗਡੋਰ ਸੰਭਾਲੀ ਹੈ, ਜਿਹੜੇ ਨੌਜਵਾਨ ਸਰਪੰਚੀ ਲੜਨਾ ਚਾਹੁੰਦੇ ਹੈ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ?
ਦੇਖੋ ਜੀ, ਜਿਹੜੇ ਨੌਜਵਾਨ ਸਰਪੰਚੀ ਲੜਨਾ ਚਾਹੁੰਦੇ ਹਨ, ਮੈਂ ਤਾਂ ਸਾਰਿਆਂ ਨੂੰ ਜੀ ਇੱਕ ਗੱਲ ਕਹੂੰਗਾ ਕਿ ਹਰੇਕ ਨੂੰ ਇਸ ਚੀਜ਼ 'ਚ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਜੀ।
ਜੀ।
ਇੱਕ ਵੋਟਰ ਸਰਪੰਚ ਬਣਨ ਦੀ ਸੋਚ ਰੱਖਦਾ, ਇੱਕ ਸਰਪੰਚ ਐਮਐਲਏ ਬਣਨ ਦੀ ਸੋਚ ਰੱਖਦਾ, ਇੱਕ ਐਮਐਲਏ ਮੰਤਰੀ ਬਣਨ ਦੀ ਸੋਚ ਰੱਖਦਾ, ਇੱਕ ਮੰਤਰੀ ਸੀਐਮ ਬਣਨ ਦੀ ਸੋਚ ਰੱਖਦਾ ਜੀ, ਇੱਕ ਸੀਐਮ ਪ੍ਰਧਾਨ ਮੰਤਰੀ ਬਣਨ ਦੀ ਸੋਚ ਰੱਖਦਾ ਪਰ ਆਪਣੀ ਜਨਤਾ ਨੂੰ ਇੱਕ ਵੋਟ ਦੀ ਕੀਮਤ ਹੀ ਨਹੀਂ ਪਤਾ ਜੀ ਕਿ ਇੱਕ ਵੋਟ ਦੀ ਕੀਮਤ ਕੀ ਹੈ।
ਜੀ। ਜੀ, ਕਿਉਂਕਿ ਬਹੁਤ ਵਾਰੀ ਆਪਾਂ ਦੇਖੀਦਾ ਕਿ ਇਹ ਬੜੀ ਜਲਦਬਾਜ਼ੀ ਦੇ ਵਿੱਚ ਵੋਟਰ ਆਪਣੀ ਵੋਟ ਦਾ ਇਸਤੇਮਾਲ ਕਰ ਲੈਂਦਾ ਹੈਗਾ।
ਬਿਲਕੁਲ ਜੀ।
ਕਿਉਂਕਿ ਵੋਟਰ ਨੂੰ ਜਦੋਂ ਪਤਾ ਲੱਗਦਾ ਕਿ ਮੇਰੇ ਕੋਲ ਤਾਂ ਬਹੁਤ ਵੱਡੇ ਦੇਸ਼ ਨੂੰ ਚਲਾਉਣ ਵਾਲੀ ਪਾਵਰ ਹੈਗੀ ਹੈ। ਜੀ।
ਦੇਖੋ ਜੀ, ਇੱਕ ਸਹੀ ਬੰਦਾ ਚੁਣੋ ਇੱਕ ਇਹ ਨਾ ਦੇਖਣਾ ਕਿਹੜੇ ਕਿੱਧਰ ਪਲੜਾ ਭਾਰੀ ਹੈ, ਕਿੱਧਰ ਜ਼ਿਆਦਾ ਹਵਾ ਹੈ।
ਜੀ।
ਇੱਕ ਬੰਦੇ ਨੂੰ ਜੋ ਇੱਕ ਬੰਦਾ ਪਸੰਦ ਹੈ ਜੀ, ਜੋ ਉਹਦੇ ਕੰਮ ਪਸੰਦ ਨੇ ਉਹ ਬੰਦਾ ਚੁਣੇ, ਚਾਹੇ ਉਹ ਐਮਐਲਏ ਦੀ ਇਲੈਕਸ਼ਨ ਲੜ ਰਿਹਾ, ਚਾਹੇ ਉਹ ਐਮਸੀ ਦੀ ਇਲੈਕਸ਼ਨ ਲੜ ਰਿਹਾ, ਚਾਹੇ ਉਹ ਸਰਪੰਚ ਦੀ ਇਲੈਕਸ਼ਨ ਲੜ ਰਿਹਾ।
ਜੀ।
ਪਾਰਟੀ ਨਾ ਦੇਖੇ ਕਿ ਕਿਹੜੀ ਪਾਰਟੀ ਤੋਂ ਬਿਲੋਂਗ ਕਰਦਾ, ਇਹ ਕਾਂਗਰਸ ਤੋਂ ਕਰਦਾ, ਅਕਾਲੀ ਦਲ ਤੋਂ ਕਰਦਾ, ਬੀਜੇਪੀ ਤੋਂ ਕਰਦਾ, ਝਾੜੂ ਤੋਂ ਕਰਦਾ, ਨਾ ਬੰਦਾ ਦੇਖੋ ਕਿਵੇਂ ਦਾ।
ਜੀ।
ਬੰਦੇ ਨੂੰ ਵੋਟ ਪਾਓ, ਪਾਰਟੀ ਨੂੰ ਵੋਟ ਨਾ ਪਾਓ।
ਜੀ।
ਜੀ।
ਵਧਣਾ ਚਾਹੀਦਾ ਜੀ ਅੱਗੇ ਨੌਜਵਾਨ ਹਰ ਦੇਖੋ ਜੀ, ਇੱਕ ਮੇਨ ਯੂਥ, ਯੁਵਾ ਜਿਹਨੇ ਅੱਗੇ ਤਰੱਕੀ ਕਰਨੀ ਹੈ, ਘਰ ਦੇ ਉਹਦੇ ਰਾਹ ਤੇ ਹੁੰਦਾ ਨਹੀਂ ਸਾਡਾ ਮੁੰਡਾ ਇੰਨੀ ਤਰੱਕੀ ਕਰਕੇ ਆਹ ਚੀਜ਼ ਬਣ ਗਿਆ।
ਜੀ। ਜੀ।
ਮੈਂ ਕੁਛ ਪਿੰਡੋਂ ਨਿਕਲੂੰਗਾ, ਸਾਡੇ ਪਿੰਡੋਂ ਕੋਈ ਹੋਰ ਮੇਰਾ ਭਰਾ ਉੱਠੂਗਾ, ਸਾਡੇ ਪਿੰਡ ਦਾ ਨਾਮ ਰੋਸ਼ਨ ਹੋਊਗਾ ਕਿ ਨਹੀਂ ਇਹ ਸਾਡੇ ਪਿੰਡ ਦਾ।
ਜੀ।
ਲੋਕ ਜੀ ਐਵੇਂ ਨਹੀਂ ਪਿੰਡ ਦੇ ਆਪਣਾ ਨਾਮ ਗੋਤ ਕੱਢ ਕੇ ਪਿੰਡ ਦਾ ਨਾਮ ਲਾ ਲੈਂਦੇ ਜੀ ਪਿੱਛੇ, ਤੁਸੀਂ ਦੇਖਿਆ ਹੋਣਾ ਜੀ।
ਜੀ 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 ਜੀ।
ਉਹ ਇਸੇ ਕਰ ਲਾਉਂਦੇ ਕਿ ਨਹੀਂ ਪਿੰਡ ਦੇ ਉਹ ਨਗਰ ਨੂੰ ਇੱਕ ਆਪਣਾ ਪਰਿਵਾਰ ਸਮਝਦੇ ਹੁੰਦੇ।
ਬਿਲਕੁਲ ਜੀ।
ਗੋਤ ਕੱਟ ਦਿੰਦੇ ਆ, ਉਹ ਨਗਰ ਦਾ ਨਾਮ ਲਾ ਲੈਂਦੇ ਆ ਕਿ ਸਾਡਾ ਨਗਰ ਦਾ ਜਿਹੜਾ ਨਾਮ ਉਹ ਵਰਲਡ ਤੇ ਜਾਵੇ।
ਜੀ।
ਮੇਰੀ ਕੋਸ਼ਿਸ਼ ਇਹ ਹੈ ਜੀ ਕਿ ਮੈਂ ਵੀ ਆਪਣੇ ਪਿੰਡ ਦਾ ਨਾਮ ਵਰਲਡ ਤੱਕ ਲੈ ਕੇ ਜਾਵਾਂ।
ਜੀ ਜੀ, ਬਹੁਤ ਬਹੁਤ ਹੀ ਵਧੀਆ ਜਾਣਕਾਰੀਆਂ ਸਰਪੰਚ ਸਾਹਿਬਾਨ ਨੇ ਸਾਂਝੀਆਂ ਕੀਤੀਆਂ, ਕਿਉਂਕਿ ਸਰਪੰਚ ਸਾਹਿਬਾਨ ਦਾ ਇੱਕੋ ਇੱਕ ਸੁਪਨਾ ਹੈਗਾ ਕਿ ਪਿੰਡ ਭੀਣ ਨੂੰ ਉੱਪਰ ਲੈ ਕੇ ਜਾਣਾ। ਪਿੰਡ ਭੀਣ NAWANSHAHR ਦੀ ਬੁੱਕਲ ਦੇ ਵਿੱਚ ਹੀ ਵਸਿਆ ਹੋਇਆ ਪਿੰਡ ਭੀਣ। ਪਿੰਡ ਭੀਣ ਦੇ ਵਿੱਚ ਹਰ ਤਰ੍ਹਾਂ ਦੀ ਸੁਵਿਧਾ ਉਪਲਬਧ। ਜੇ ਮਿੰਨੀ ਡਿਸਪੈਂਸਰੀ ਦੀ ਗੱਲ ਕਰੀਏ ਤੇ ਉਹ ਵੀ ਇੱਥੇ ਵੱਡੇ ਪੱਧਰ ਤੇ ਬੀਬੀਆਂ ਭੈਣਾਂ ਦਵਾਈਆਂ ਲੈਣ ਦੇ ਵਾਸਤੇ ਆਉਂਦੀਆਂ। ਜੇ ਬੱਸ ਸਰਵਿਸ ਦੀ ਗੱਲ ਕਰੀਏ, ਉਹ ਵੀ NAWANSHAHR ਦੇ ਨਾਲ 10-15 ਮਿੰਟਾਂ ਦੇ ਵਿੱਚ ਇਹ ਪਿੰਡ ਭੀਣ ਨੂੰ ਜੋੜਦੇ ਨੇ। ਸਰਪੰਚ ਸਾਹਿਬਾਨ ਦਾ ਸੁਪਨਾ ਕਿ ਇਸ ਪਿੰਡ ਨੂੰ ਉੱਪਰ ਲੈ ਕੇ ਜਾਣਾ। ਵੀਡੀਓ ਨੂੰ ਵੱਧ ਤੋਂ ਵੱਧ ਕਰੋ ਸ਼ੇਅਰ। JAGTAR SINGH JABBOWAL ਨੂੰ ਦਿਓ ਇਜਾਜ਼ਤ। 9465013313 ਤੇ ਕਰੋ ਸੰਪਰਕ।